ਕਿਆ ਪਤਾ ਕੀ ਆਇਆ ਹੈ ਦੇਖਦੀ ਹਾਂ ਛੇਤੀ ਦੇਖਣਾ ਓਏ ਸਾਰੀ ਪਰਚੀ ਰਾਤ ਹੋ ਗਈ تھی 22 ਰੁਪਏ ਦੀ ਓਹੋ 27 ਆ ਗਈ 27 27 27 27 27 ਆਈ ਗਈ 40 ਤਾਂ ਆਈ ਨਹੀਂ ਫਿਰ ਇਹ ਤਾਂ ਕਿਸੇ ਦੀ ਵੀ ਨਹੀਂ ਲੱਗੀ ਹੈਗੀ ਵਧੀਆ ਲੈ 21 ਰੁਪਏ ਬਣ ਗਿਆ ਪਾਣੂ ਤਾਂ ਵਧੀਆ ਨੌਜ ਬਣ ਗਈ ਕਿਸੇ ਦੇ ਲਈ ਆ ਗਈ ਕਿਸੇ ਨੇ ਲਾਈ ਜੀ ਲਈ 27 ਲਾਈ ਤਾਂ ਹੈ ਨਹੀਂ ਉਹਨ ਅਮਲੀ ਆਉਣਗੇ ਹੁਣ ਹਾਂ ਉਹਨਾਂ ਨੇ ਚਤਾਈ ਲਈ ਸੀ ਉਹਨਾਂ ਨੂੰ ਮੇਰੇ ਸ਼ਾਲੇ ਲੈ ਮੈਨੂੰ ਲੱਗਦਾ ਆ ਗਏ ਮੇਰੇ ਸ਼ਾਲੇ ਮੇਰੀ ਗੱਲ ਸੁਣੋ ਹਾਂ ਆਪਾਂ ਨੂੰ ਹੁਣ ਪੱਲਿਓ ਪਾ ਕੇ ਦੇਣੇ ਪੈਣਗੇ ਥੋੜੇ ਬਹੁਤ ਕਿ ਲਾਇਸਟਾ ਦੇਣਾ ਪਊਗਾ ਤਾਂ ਹੀ ਆਪਣੇ ਦਾ ਘਾਹ ਕਵਦਣਗੇ ਜਿੰਨੇ ਆਪਾਂ ਨੇ ਮੱਗਰੂ ਪੈਸੇ ਦਿੱਤੇ ਸੀ 1500 ਰੁਪਿਆ ਐਵੇਂ ਇਹਨਾਂ ਨੂੰ ਦੇ ਦਿਓ 800 ਰੁਪਿਆ ਅੱਜ ਅੱਜ ਪੂਰੇ ਓਏ ਆਜੋ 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 ਹੈ ਕਿ ਵੇਚਾ ਪਹਿਲਾਂ ਵੇਨੇ ਵੇਚੋ ਪਹਿਲਾਂ ਓਹੋ ਆ ਮੂਰਖ ਬੰਦੇ ਰੋਜੀ ਤੇ ਕਾ ਤੂੰ ਬੈਠ ਗਿਆ ਤੇਰੀ ਨਹੀਂ ਲੋਟਾਂਦੀ ਕਦੇ ਮੋਚਨਾ ਕਦੇ ਰੋਜੀ ਇੱਥੇ ਬੈਠੇ ਹੋਰਾ ਓਏ ਉੱਧਰ ਬੈ ਜਾ ਇੱਥੇ ਵੱਡੇ ਦਾ ਨੰਜਾ ਪਿਆ ਹੇ ਹੇ ਦੇਖ ਲੈ ਆਲੀ ਕੋਲੇ ਆਪਨੇ ਬਿਠਾਈ ਜਾ ਨਾ ਜਾਣ ਜਾਣ ਕੇ ਸਾਡਾ ਸਾਡਾ ਘਰ ਦੇਖੀ ਮਰਾ ਜਾ ਹਾਂ ਘਰ ਦੇਖ ਸਾਡਾ ਵੀ ਆਇਆ ਕਿ ਪਰਚੀ ਦਿਓ ਪਰਚੀ ਦਿੱਤੀ ਦੀ ਤੁਨੂੰ ਉਹ ਦੇਖ ਤਾਂ ਦਿੱਤੀ ਹੋਏ ਪੁਰੇ ਜਾਨ ਮੰਗਿਓ ਰੱਖੀ ਹੋਈ ਹੈ ਤੁਨੂੰ ਨਹੀਂ ਪਤਾ 10 ਰੁਪਏ ਲੱਗੇ ਹੋਏ ਨੇ ਆ ਲੈ ਕਿਲਾ ਆਤੀ ਤੁਸੀਂ ਐ ਚਦਾਲੀ ਹਾਂ ਤੁਹਾਡੇ ਇਹ ਹੀ ਆ ਗਏ ਫਿਰ ਆ ਗਿਆ ਤੁਹਾਡਾ ਨੰਬਰ ਹੈ 18 ਆ ਦੇਖ ਹਾਂ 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 ਇੰਨੇ ਪੈਸੇ ਹੋ ਗਏ 800 ਰੁਪਏ ਆ ਗਿਆ ਤੁਹਾਡਾ ਲੈ ਚਲੋ ਚਨਾ ਇਹ ਇਹ ਤੋਂ ਤੂੰ ਪੈਸੇ ਲੈ ਕੇ ਦੇ 800 ਰੁਪਏ ਨਾਨੂ ਹਾਂਜੀ ਲਿਓ ਲੈ ਆ ਦੇਖੀ ਮੁੱਕੂਗਾ ਤੇਰੇ ਪੈਸੇ ਗਿੰਦੀ ਤੇ ਮੇਰੇ ਯਾਰ ਲੈ ਜਾ ਲੈ ਚਲੋ ਚਨਾ ਛੇਤੀ ਲਿਆ ਇਹਨਾਂ ਨੂੰ ਦੇ ਕੇ ਪੈਸੇ ਭਜিয়ে ਫਿਰ ਆਪਾਂ ਖੇਤੀ ਬਿਲਾ ਲੈ ਮੋਚਨੇ ਨੂੰ ਬਿਲਾ ਲਵਾਂਗੇ ਆलो ਦੇਖ ਦੋ ਚਾਰ ਅੱਠ ਆਹ 100 ਆ ਗਿਆ ਠੀਕ ਹੈ ਤੁਹਾਡਾ ਹਾਂ ਹੁਣ ਸਾਰੇ ਕਿਤੇ ਦੱਸ ਦੀਓ ਪਿੰਡ ਚ ਹਾਂ ਵਧੀਆ ਵਧੀਆ ਬੰਦਿਆਂ ਨੂੰ ਚਿੰਗਾ ਸਾਰੇ ਕਿਤੇ ਦੱਸ ਦਾਂਗੇ ਹਾਂ ਮੈਂ ਕਹਿੰਦਾ ਨਹੀਂ ਮੈਂ ਜਾ ਰਹ ਹੁੰਤ ਸੀ ਮੈਂ ਕਹਿੰਦਾ ਜੀ ਮਰ ਹੁਣ ਆਪਾਂ ਕੀ ਕਰਾਂਗੇ ਪਰ ਲਾਲਾ ਕਿੰਨੇ ਕਜੇ ਲਾਉਣਾ ਹੁੰਦਾ ਦੋ ਨੰਬਰ ਦਾ ਵਾਰ ਰੁਕ ਜਦਾਂ ਮਰਜ਼ੀ ਲਾ ਦੇ ਸਾਰਾ ਦਿਨ ਚ ਸਾਰਾ ਦਿਨ ਚ ਹਾਂ ਆਖੀ ਤਾਂ ਕਰ ਜਾ ਫਿਰ ਐਨੇ ਸੌ ਜਾਂਦੇ ਆ ਛੇ ਵਜੇ ਨੂੰ ਲਾ ਜਾਂਗੇ ਹਾਂ ਸ਼ਾਮ ਨੂੰ ਲਾ ਜੀ ਹਾਂ ਗਏ ਜਾ ਕੇ ਲੈ ਵੀ ਚੋ ਜਾਂਦੇ ਆ ਨਹੀਂ ਕਿਹੜਾ ਕਿਸੇ ਆਵੇਂਗੀ ਬਾਤ ਪਤੇ ਕਿੰਨੀ ਐ ਕਿਸੇ ਕਰੋ ਹੁਣ ਨਹੀਂ ਲਾਜੋ ਜਿਹੜੇ ਲਾ ਦੇ ਮੇਰੀ ਗੱਲ ਸੁਣ ਹਾਂ ਗੱਲ ਸਹੀ ਹੀ ਕਹਿੰਦਾ ਲਾਲਾ ਹੁੰਲਾ ਦੇ ਈੜਨ ਬੱਲਿਆਉਣਾ ਤੇ ਆਪੇ ਉਧਰ ਚਿੱਲਾਗੇ ਸਿਵਾਨ ਲੈ ਕੇ ਆਵਾਂ ਮੇਰੇ ਯਾਰ ਹਾਂ ਦੁਖਦੇ ਨੇ ਹੱਡ ਗੱਡੇ ਉਹ ਅੰਨਾਲੀ ਦੀ ਹੁੰਦੇ ਲਵਾ ਕਰਮਾਲੀ ਐ ਉਹ ਨੰਬਰ ਵੇਖ ਲੈ ਮੇਰੇ ਯਾਰ ਲਾਲੀ ਦੀ ਹੁੰਦਾ ਤੁਹਾਨੂੰ ਬੁਮਾਗਦਾ ਤੇ ਸੇ ਨੰਬਰ 43 ਤੇ ਨੇ ਨਹੀਂ ਤੀ ਹਾਂ ਹੁਣ ਦੱਸੋ ਅੱਜ ਕਿਹੜਾਂ ਕਲਾਣਾ ਹੈ ਅੱਜ ਅੱਜ ਦੇਖੇ ਤਿਲਵਾ ਦੇ ਨਹੀਂ ਚਾੜ ਲੀ ਲਗੇਟ ਵਾਲਾ ਨੇ ਹੂੰ ਮਰੇ ਚਲੇਦਾ 11 ਦਿਲਾ ਦੇ ਜਾਣੀ ਓ 14 ਲੈ ਚੋਦਾਂ ਜੀ ਲੜੇ ਮਰੇ ਯਾ ਚੋਦਾਂ ਲੜੇ ਮੈਂ ਅਲੇ ਕਿੰਨੇ ਕਿੰਨੇ ਪੈਸੇ ਕਿੰਨੇ ਕਿੰਨੇ ਲਾਈਏ ਪੰਜਾਹ ਆ ਗਏ ਫੱਤੀ ਫੱਤੀ ਹੋਰ ਕੋਈ ਪਿਆ ਲਾਰੇ ਕੋਈ ਨਹੀਂ ਆ ਚਲੋ ਚਨਾ ਰੋਜ ਰੋਜ ਨਹੀਂ ਪੈਸੇ ਮਿਲਦੇ ਰਿਆ ਕੀ ਬਰਾ ਮੇਰਾ ਸ਼ਾਹ ਕੰਮ ਕਰ ਬੰਦ ਕਰ ਦੇ ਮੈਨੂੰ ਦੁੱਖੇ ਨੇ ਹੁੰਦਾ ਲੁੱਟ ਲੋ ਲੈ ਵੇਣ ਕੇ ਆ ਦੇ ਪੈਸੇ ਤਾਂ ਉਹਨੂੰ ਤੂੰ ਤੰਗ ਨਾ ਕਰ ਲਿਖਦੀ ਐ ਫਿਰ ਹੋਰ ਅੱਖਰ ਲਿਖਿਆ ਜਾਊਗਾ ਕੋਈ ਕਿੰਨਾ ਚੋਣਾ ਲਿਖਦੀ ਐ ਕੱਲ ਮੋਚਨਾ ਕਿੱਥੋਂ ਲਿਆਤੀ ਤੂੰ ਪਰਚੀ ਸ਼ਾਮ ਜੇਬ ਚ ਪਾ ਰੋ ਕੱਲੂ ਲੈ ਕੇ ਆਇਓ ਵਰਚੀ ਨਾਲ ਲੈ ਕੇ ਆਇਓ ਠੀਕ ਐ ਓਰੀ ਰਹਿ ਜਾਂਦੇ ਆ ਯਾਦ ਓਏ ਰੱਖ ਜਾਣੀ ਪਣੀ ਹੈ ਜਾਓ ਹੁਣ ਤੁਸੀਂ ਫਿਰ ਵੀ ਕਾਕਾ ਨਹੀਂ ਆਣੇ ਓਏ ਓਏ ਚਲ ਲੰਗਾ ਹੋਰਾਂ ਨੇ ਵੀ ਕਹਿਦੀ ਆ ਅਈ ਤੂੰ ਇੱਧਰ ਕੀ ਦੇਖੀ ਜਾਂਦਾ ਬਾਰ ਬਾਰ ਹੈ ਕਛੇ ਨਹੀਂ ਕਛੇ ਨਹੀਂ ਹਾਂ ਜਾਓ ਨੂੰ ਕਛੀ ਚਲੋ ਹੋਰ ਵੀ ਆਨੇ ਗਾਕੇ ਨੇ ਚੱਲੀਏ ਪਾ ਤੂੰ ਚਲ ਮੈਨੇ ਯਾਰੋ ਦੇ ਸਮਾਨ ਲੈਣਾ ਫੜਕੀ ਹਾਂ ਹਾਂਜੀ ਹਾਂਜੀ ਹਾਂ ਜਾਓ ਜਾ ਕਿਤੇ ਲਾਲਾ ਵੀ ਨਹੀਂ ਕੰਮ ਦਾ ਨਹੀਂ ਵੀ ਕਰਾਤ ਰੱਖੇ ਲਮ ਬਗਜੋ ਜਾ ਮੈ ਲਾਲਾ ਬੋਲ ਮੂਰਖ ਬੰਦੇ ਕੱਟੀ ਰਾਂਦ ਇਹ ਕੰਮ ਤਾਂ ਇਹ ਗਲਤੀ ਹੈ ਸਲੋਚਨਾ ਅਨਾ ਪਤਾ ਨਹੀਂ ਕਹੇ ਜਾਂ ਕਹੇ ਦਾ ਬੰਦਾ ਸਾਰੇ ਘਰੇ ਆਉਣ ਲੱਗੇ ਹੁਣ ਤਾਂ ਚਲ ਕੋਈ ਗੱਲ ਨਹੀਂ ਬਾਕੀ ਆ ਜਾਈ ਦੂਜੀ ਗੱਲ 8-800 ਰੁਪਏ ਕਿਹਨੂੰ ਕਿਹਨੂੰ ਦੇਵਾਂਗੇ ਐਵੇਂ ਲਾਲਚ ਪਾਉਣ ਵਾਸਤੇ ਕੁਛ ਨਹੀਂ ਹੁੰਦਾ ਲਾਲਾ ਜੀ ਇੰਨੇ ਕ ਤਾਂ ਪੱਲਿਓ ਪਾਉਣੇ ਪੈਣਗੇ ਆਪਾਂ ਨੂੰ ਹੌਲੇ ਜੇ ਬੰਦੇ ਨੇ ਮੈਨੂੰ ਤਾਂ ਪੈਸੇ ਦੇਣੇ ਬਾਲੇ ਔਖੇ ਲੱਗਦੇ ਨੇ ਜੇ ਲਾਲਚ ਦੇਵਾਂਗੇ ਤਾਂ ਹੀ ਆਪਣੇ ਕੋਲ ਗਾਹ ਕਾਉਣਗੇ वॾी स्कीम दीदी जाम माता नी सुबी मा सु लॻी गई ਆਦਾ ਰੈ ਜ਼ਿੰਦਗੀ ਦਾ ਹੁਣ ਤਾਂ ਜਮੀਨ ਜਾਰੇ ਆਗੇ ਵੱਚ ਆਹੋ ਹੋ ਮੇਰਾ ਸਰਿਆ ਫਿਰ ਆਦਲ ਲੱਗਦਾ ਪੱਕੀ ਦੇ ਤੋਣ ਪੱਕੀ ਉੱਚ ਫਸੀ ਬੈਠੀ ਏ ਡੈਡੀ ਜੀ ਓਹੋ ਇਹ ਫਸੀ ਰਹਿੰਦੇ ਹੁਣ ਤਾਂ ਪਾਮੀਰ ਹੋ ਗਏ ਹੁਣ ਤਾਂ ਤੇ ਆਏ ਦਿਲ ਲੰਗੇ ਆਪਣੇ ਅੱਜ ਜਦੋਂ ਦਾ ਨਾ ਮੋਚਨਾ ਦੀ ਛੱਟਾਂ ਲਾਈਆਂ ਨੇ ਨਾ ਸਾਰਾ ਚਵਾ ਦੇ ਯਾਰ ਏ ਓਏ ਮੇਰੇ ਅਛੜਿਆ ਕਿਸੇ ਤੋਰ ਤੇ ਜੁਤੀਆ ਖਾਏਗਾ ਕਿਉਂ ਔਰ ਛੱਠਾ ਹੁੰਦਾ ਸੜਾ ਸੱੱਟ ਲੋ ਤਾਂ ਹੋਰੇ ਕੁਛ ਕਹਿਗੇ ਨਹੀਂ ਮਰੇ ਜਰੇ ਇਹ ਕਹਿੰਦਾ ਆ ਪੁੱਕੇ ਨੇ ਦੀਪੜ ਰੱਖੀ ਐ ਤਾਂ ਤੇ ਦੀਵਾਲੀ ਕਰਤੀ ਜੀਵੇਂ ਨੇ ਕਿ ਨਹੀਂ ਮਾਜੀ ਲਾਲਾ ਓਏ ਹਾਂ ਕਿਸੇ ਟਾਈਮ ਆਪਾਂ ਦੇਖ ਲੈ 10 ਰੁਪਿਆ ਦੇ ਟੁੱਟੇ ਪਿੱਛੇ ਮਰਿਆ ਕਰਦੇ ਤੇ ਹੁਣ ਦੇਖ ਲੈ 10 ਰੁਪਿਆ ਦੇ ਲਓ ਤਾਂ ਨਾ ਤਾਂ ਪੁੱਕੀ ਖਾਣ ਲੱਗੇ ਓਏ ਨਹੀਂ ਓਏ ਮੇਰਾ ਵੀ ਦਿਮਾਗ ਖਿਲੇ ਆ ਪੁੱਕੀ ਖਾ ਕੇ ਹਾਂ ਮਹਾ ਬੀੜੀਆਂ ਅਟੋ ਟਿਪਿੰਗ ਦਾ ਠੇਕਾ ਦੇ ਦੇ 10 ਰੁਪਏ ਮੰਡਲ ਵਾਸਤੇ ਨਹੀਂ ਜੁੜਦੇ ਤੇ ਆਪਾਂ ਨੂੰ ਹੈਨਾ ਹੁਣ ਦੇਖ ਲੈ 500 ਦੀ ਨੋਟ ਚ ਬੁੱਕੀ ਖਾਣੇ ਆ ਵੇ ਪਿਆਰਸ਼ ਮਾਨੂੰ ਹੈ ਆ ਤਾਂ ਮੇਰੀ ਮੋਚਨਾ ਦੀ ਕਿਰਪਾ ਹੈ ਓਏ ਉਤਾ ਹੈਗੀ ਆ ਮੇਰੀ ਗੱਲ ਥੱਲੇ ਬਾਰ-ਬਾਰ ਲੈ ਲੈ ਮੂਰੀ ਦਾ ਕਿਸਰਾ ਅੱਛਾ ਠੱਲੀ ਨਾਲ ਨਾ ਕਹੇ ਦੀ ਸੱਠਾ ਹੁੰਦਾ ਮੈਨਾਂ ਸੜਾ ਲਾਲਾ ਗੋਡੇ ਥੱਲੇ ਲੈ ਲੂਆ ਦੀ ਯਾਦ ਕਰਾ ਦੇ ਕਰ ਮੈਂ ਪੁੱਲ ਜਨਾਂ ਹੁੰਨਾ ਹਾਂ ਹਾਂ ਨੂ 10 ਹੋ ਗਿਆ ਹੁਣ ਆਪਾਂ ਪਹਿਲੇ ਚੱਲਦੇ ਆਪਾਂ ਇਹ ਸੱਠਾ ਬਦਲ ਆਇਆ ਤੇ ਵਾ ਪਹਿਲੇ ਨਿਕਲੇ ਹਾਂ ਚੱਲ ਜੀ ਚੱਲ ਚੱਲ ਆਹ ਅੰਦਰ ਸ਼ਾਮ ਹੀ ਹੈ ਕਾਦਾ ਕਾਦਾ ਅੰਦਰ ਸ਼ਾਮ ਦੀ ਹੈ ਹੈ ਫਿਰ ਚੱਲਦੇ ਆ ਜਾ ਆ ਜਾ ਮੋਈ ਐ ਜੱਜੀ ਆ ਜਾ ਹੁਣ ਤੇਰੀ ਚ ਜਾਨ ਆਦੀ ਮੇਰੇ ਨਾਲ ਤੇ ਪਹਾੜ ਕਦਾ ਦੇ ਆ ਜਾ ਕੀ ਇਹ ਲੋਕਾਂ ਨੇ ਇਹ ਦੱਪਕੀ ਖਾਦੀ ਹੋਈ ਏ ਆ ਜਾ ਚੱਲ ਚੱਲ ਸਿਲੋ ਜਨਾ ਬਾਲਾ ਦਿਮਾਗ ਕੰਮ ਕਰਦਾ ਤੇਰਾ ਤਾਂ ਬਾਲੀ ਵਧੀਆ ਸ਼ਕੀਮ ਦਿੱਤੀ ਏ ਐਨੇ ਪੈਸੇ ਹੋ ਗਏ ਹੁਣ ਤਾਂ ਹੁਣ ਤਾਂ ਚਾਹੇ ਕੋਈ ਕੰਮ ਨਾ ਕਰੀਏ ਸਾਰਾ ਦਿਨ ਹੀ ਬੈਠੇ ਰਹੀਏ ਕੁਣ ਤਾਂ ਸੱਤ ਪੋਸਤਾ ਖਾਣ ਵਾਲਾ ਕੰਮ ਹੋ ਗਿਆ। ਯਾਰਾ ਜੀ। ਕੁਣ ਦੇ ਕਸ਼ਾਦਨ ਵੀ ਆ ਗਿਆ ਆਪਣੇ ਕੋਲੇ। ਰਾਮਾ ਰਾਮਾ ਜੀ। ਓਏ। ਤੂੰ ਕਿਵੇਂ ਸਿੱਧੇ ਲੂਟ ਕੇ ਅੰਦਰ ਆ ਗਿਆ? ਹਾਂ? ਹੋਰ ਕਿਵੇਂ? ਬਿਲਕੁਲ ਵੀ ਮਾਰਨਾ ਚੱਲਦਾ ਸੀ ਕੋਈ। ਅਗਲਾ ਕਿੰਨੇ ਬੈਠਿਆ ਹੋਵੇ ਭਲਾ ਅੰਦਰ ਹੈ। ਅਗਲਾ ਦਾ ਕਰੇ। ਬੋਲ ਮਾਰ ਦੀ ਕੀ ਲੋੜ ਹੈ? ਅਪਦਾ ਕਰ ਕਿੰਨੇ? ਓੜਾ ਆਪਣਾ ਕੀ ਬੰਦਾ ਹੈ? ਲੈ। ਬੰਦੇ ਜਾਣੀ। ਮੁੰਡਾ ਚੀਂ ਚਾਚੇ ਦਾ ਮੁੰਡਾ ਸਾਡੇ ਦਾ ਹੈ ਹਾਂ ਹਾਂ ਗੱਛੇ ਕਿਵੇਂ ਆਇਆ ਤੂੰ ਸਾਡੇ ਆਇਆ ਕਰਨੀ ਆਪਣਾ ਸਾਹਿਬ ਮਿੰਨਾ ਹੋ ਗਿਆ 15000 ਰੁਪਏ ਬਣਦਾ ਬਣਾ ਮੈਂ ਤਾਂ ਲਾੜ ਕੇ ਮੋਟਾ ਸਾਹਿਬ ਅਖੀ ਤੁਸੀਂ ਦੇਖ ਲਓ ਤਰੀਕਾ 15000 ਤੇ ਰਕਾਤਾ ਪੰਜਤੀਏ 15 ਮਹੀਨਾ ਹੋ ਗਿਆ 500 ਰੁਪਏ ਦੀ ਹਾੜੀ ਸਿਧਾਰਨ ਸਾਹਿਬ ਹੈ ਨਾ ਪਈ ਮਗਰਾ ਕੋਈ 15000 ਨਹੀਂ ਹੈਗਾ ਹਾਂ ਕਿਉਂ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਕੰਮ ਤਾਂ ਚੱਲਿਆ ਨਹੀਂ ਹੈਗਾ ਸਾਡਾ ਹੈ ਨਾ ਤੱਕ ਸਾਨੂੰ ਸੁਨੇਹਾ ਲਾਤੇ ਆਂ ਕਿ ਕੁਝ ਵੇਚਿਆ ਤੀ ਤੈਨੂੰ ਹੁਣ ਲੈ ਯਾਰ ਥੋੜਾ ਜਵਾਨ ਹੋ ਜੀ 1500 500 ਰੁਪਏ ਦਿਹਾੜੀ ਮਿਲੂਗੀ ਨਾ ਭਾਈ ਮੇਰਾ ਹੋਦਾ ਕਰੀ ਖੜਾ ਉਹ ਮੇਰਾ ਯਾਰ ਮੇਰੇ ਕੋਲ ਤਾਂ ਕੋਈ ਪੈਸਾ ਨਹੀਂ ਦੁਕਾਨ ਮੇਰੀ ਬੰਦ ਪਈ ਹੈ ਕਰੇ ਮੇਰਾ ਕੰਮ ਹੀ ਚੱਲਿਆ ਹੈਗਾ ਹੈ ਦੱਸ ਤੈਨੂੰ ਹੁਣ ਕਿੱਥੋਂ ਦੇਦਾ ਮੈਂ 15000 ਰੁਪਿਆ ਹੈ ਇਹ ਸੋਡੇ ਕੰਮ ਦਾ ਮੈਨੂੰ ਕੀ ਚੱਕਰਾ ਯਾਰ ਮੇਰੇ ਉਹਦੇ 500 ਰੁਪਏ ਦਿਹਾੜੀ ਦੇ ਲੈ ਹੋਈ ਸੀ ਵਿੱਚੇ ਦੋ ਬੰਦੇ ਆਉਣਗੇ 50 ਹੋਣ ਨਾ ਭਾਈ ਬੰਦਾ ਤਾਂ ਕੋਈ ਆਇਆ ਨਹੀਂ ਹੈਗਾ ਕੰਮ ਇਹ ਨਹੀਂ ਚੱਲਿਆ ਹੈਗਾ ਅਸੀਂ ਕਿੱਥੋਂ ਦੇ ਦਈਏ ਨਾ ਕੋਈ ਮਗਰ ਸਾਡੇ ਕੋਲੇ ਤਾਂ ਕੋਈ ਪੈਸਾ ਨਹੀਂ ਹੈਗਾ ਕੰਮ ਕਿਉਂ ਨਹੀਂ ਕਿੰਨੇ ਯਾਰਾ ਗੁੱਸਾ ਕਰ ਗਿੱਲਾ ਕਰ ਤੂੰ ਆਪ ਦਾ ਹੋਰੇ ਕੰਮ ਕਰ ਲੈ ਮੇਰੇ ਸ਼ਿਰ ਤੇ ਮੇਰਾ ਕੰਮ ਨਾ ਕਰੇ ਕੋਈ ਇਹਦਾ ਕੋਈ ਗੱਲ ਨਹੀਂ ਬਣੀ ਲਾਲਾ ਮੇਰੇ ਕੋਲੇ ਹੈ ਨਹੀਂ ਇਹ ਤੋਖਾ ਕਰ ਗਿਆ ਤੂੰ ਤੋਖੇ ਵਾਲੀ ਕੀ ਗੱਲ ਐ ਸੱਚ ਜਦੋਂ ਇਹ ਕੋਲੇ ਪٹرول ਮੱਚ ਗਿਆ ਦੱਸ ਦੇ ਦਾ ਇੱਕ ਕੰਮ ਛੱਡੀ ਆ ਮੈਂ ਇੱਕ ਦੋ ਬੰਦੇ ਨੂੰ ਤਾਂ ਕਹਤਾ ਮੈਂ ਨਾ ਹੈ ਇੱਕ ਦੋ ਬੰਦੇ ਮਿਲ ਕੇ ਇੱਕ ਵੀ ਨਹੀਂ ਆਇਆ ਹੈਗਾ ਬੰਦਾ ਤਾਂ ਸੱਚ ਛੱਡਦਾ ਕੰਮ ਹੀ ਬੰਦ ਪਿਆ ਤਾਂ ਮੈਂ ਬੰਦ ਪਿਆ ਸਦਾ ਅਸੀਂ ਕਿੱਥੋਂ ਦੇ ਦੀਏ ਚੱਲ ਕੋਈ ਗੱਲ ਨਹੀਂ ਹਾਂ ਜਾ ਪਈ ਤੂੰ ਦੇਖਦਾ ਮੈਂ ਕੋਈ ਨਹੀਂ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ ਮੈਂ ਮੁਝਾ ਕਿ ਇਹ ਨਹੀਂ ਦਾ ਚ ਬੱਚਾ ਦੀ ਕੁਛ ਦੋ ਬੰਦਿਆਂ ਨੂੰ ਜੇ ਕਹਤਾ ਫਿਰ ਅਸੀਂ ਕਿਹਦੀ ਜੀਵਿਕਾ ਸੀਗੀ ਕੋਈ ਤਾਂ ਗੱਲ ਹੈ ਪੈਸੇ ਉਹੀ ਬੰਦਦੇ ਨੇ ਤੈਨੂੰ ਪਤਾ ਕਿੰਦਾ ਰਿਸਕ ਲਿਆ ਸੀਨੇ ਦੋ ਜੀਆਂ ਨੇ ਜਿੰਦੀ ਰਵੇ ਮੇਰੀ ਸਲੋਚਨਾ ਜਿੰਨੇ ਮੈਨੂੰ ਸਕੀਮ ਦੇਤੀ ਬਸ ਇਦਾਂ ਹੀ ਜਵਾਬ ਦੇ ਦੇ ਹੋਰ ਇਹ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈਗੀ ਜਮਨਤਿੰਦਾ ਤਨੀਰਾਮ ਮੇਰੇ ਕੋਲੇ ਆ ਸਕਦੇ ਨੇ ਮੇਰੇ ਕੋਲੋਂ ਜਾ ਨਹੀਂ ਸਕਦੇ ਲਾਲਾ ਦਾ ਸਾਰਾ ਬਹੁਤ ਮਾੜੀ ਕਰ ਗਿਆ ਇਹੋ ਮੀਤ ਨਹੀਂ ਮੈਨੂੰ ਲਾ ਲੈ ਤੂੰ ਕੋਈ ਗੱਲ ਨਹੀਂ ਲਾ ਲੈ ਤੇਰੀ ਤਾਂ ਮਾਂ ਹੀ ਚਾਹੋਂ ਮਟਾਪਾ ਨਾ ਖੇਡਾਂ ਨਾ ਖੇਡਣ ਦੇ ਮਾਂ ਕੁੱਤੀ ਜਿ ਮੋਟੂ ਇੰਨੇ ਚਲਚਲੇ ਦੇਖ ਬਵੰਜਾ ਆ ਗਈ ਅੱਜ ਕਿਦੀ ਕਿਦੀ ਲੱਗੀ ਹੋਈ ਐ ਦੇਨੇ ਤਾਂ ਨਹੀਂ ਕਿਸੇ ਨੂੰ ਹੂੰ ਦੇਨੇ ਤਾਂ ਨਹੀਂ ਕਿਸੇ ਨੂੰ ਬਵੰਜਾ ਲੱਗੀ ਹੋਈ ਐ ਕਿੰਨੇ ਦੀ ਐ 1000 ਰੁਪਏ ਲੱਗੀ ਹੋਈ ਹੈਗੀ ਕਿਦੀ ਲੱਗੇ ਹੈ 1000 ਰੁਪਏ ਦੀ ਸਲਾਕਾ ਲਾ ਕੇ ਹੇ ਇਤਨਾ ਸੱਚੀ ਹੋ ਲੱਗੇ ਤੀ ਅਮਲੀ ਪੂਰੇ ਹੋਰੀ ਯਾਰ ਆਤਾ ਮਰਵਾਤਾ ਸੁਕੁੰਤਲਾ ਕੰਦਮੀ ਹੇ ਟੈਂਸ਼ਨ ਚੋਂ ਸੁਕੁੰਤਲਾ ਨਿਕਲੀ ਜਾਂਦਾ ਕੁਛ ਨਹੀਂ ਹੁੰਦਾ ਆ 1000 ਦਾ 80000 ਰੁਪਏ ਬਣ ਗਿਆ ਹਾਂ ਹੁਣ ਮੇਰੀ ਗੱਲ ਸੁਣੋ ਮੁੱਕਰ ਜਿਓ ਐ ਕਿਵੇਂ ਮੁੱਕਰ ਜਾਂਦਾ ਪਿੰਡ ਦਾ ਕੰਮ ਹੈ ਓਕੜਾ ਪੜੇ ਲਿਖੇ ਨੇ ਅਨਪੜਤਾ ਹੈਗੇ ਨੇ ਉਹਨਾਂ ਨੂੰ ਕੁਝ ਨਹੀਂ ਪਤਾ ਆਪਾਂ 25 52 ਦੀ 25 ਕਰ ਦਾਂਗੇ ਇਹਨਾਂ ਨੂੰ ਕਹ ਦਾਂਗੇ 25 ਆਈਏ 25 ਆਈਏ ਉਹਨਾਂ ਨੂੰ ਕੋਈ ਪਤਾ ਲੱਗਦਾ ਬਸ ਤੁਸੀਂ ਗੱਲ ਪਲਟਾ ਦਿਓ ਕਿਸੇ ਹੋਰ ਤੋਂ ਨਾ ਪਤਾ ਕਰ ਲੈਣ ਕੁਝ ਨਹੀਂ ਕਰ ਸਕਦੇ ਦੋ ਨੰਬਰਾਂ ਦਾ ਧੰਦਾ ਇਹ ਅੱਛਾ ਹਾਂ ਬਸ ਤੁਸੀਂ ਟੈਨਸ਼ਨ ਨਹੀਂ ਲੈਣੀ ਮੁੱਕਰ ਜੋ ਕਿ ਹੈ ਨਹੀਂ ਮੇਰੇ ਕੋਲ ਹੋਊਗਾ ਮੈਨੂੰ ਕੱਚ ਜਾਈਏ ਕਿ ਨਾ ਉਹ ਕਹਿੰਦਾ ਹੈ ਕਿ ਕੱਚ ਪੰਜੀ ਦੀ ਆ ਜਾ ਆ ਜਾ ਆ ਜਾ ਓਏ ਚੱਲ ਹਾਏ ਓਏ ਅਗਲੀ ਕੋਈ ਨਾ ਘਬਰਾਓ ਨਾ ਤੁਸੀਂ ਸਿਰਫ ਇੰਨਾ ਕਹਿ ਦਿਓ ਵੀ ਤੁਹਾਡੀ 52 ਨਹੀਂ ਆਈ 25 ਆਈ ਹੈ ਤੁਹਾਪੀ ਗੱਲ ਕਰਨੀ ਮੈਨੂੰ ਕਿੰਨਾ ਜਾਨਾ ਕਿਤੇ ਉਹ ਕਿੱਥੇ ਲੁਕੋਂਗੇ ਆਪਣਾ ਘਰ ਹੈਗਾ ਹੁਣ ਕਿ ਸੋਫੇ નીચે ਵਰਨਾ ਬੈਠੇ ਰਹੋ ਆਨ ਨਾਲ ਕੁਛ ਨਹੀਂ ਹੁੰਦਾ ਬੋਚ ਨਾ ਅੱਤਰਿਆ ਵੇ ਬੋਲ ਬੋਲ ਫਿਰ ਆਗੇ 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 ਚਲੋ ਮੇਰੇ ਨਾਲ ਆਹ ਹਾਂ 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 ਚਲੋ ਨਾਲ ਜੀ ਮੀਂਹ ਹਾਂ ਠੀਕ ਹੈ ਅਜੀ ਅਜੀ ਆਪਣਾ ਨੰਬਰ ਦੇਖੋ ਆਇਆ ਆਪਣਾ ਨੰਬਰ ਫੇਰ ਮੈਂ ਹੋ ਨਹੀਂ ਦੇਖ ਕੇ ਹਟਿਆ ਹਾਂ ਤੁਹਾਡੀ ਥੋੜੀ ਜਿਹੀ ਕਿਸਮਤ ਹਾਲੀ ਰਹੀ ਗਈ ਕਿੰਨੀ ਕ ਹੈ ਅਹ ਪਿਛੇ ਦੇਖ ਦੋ ਮੰਜਾ ਲਾਈ ਧੀ ਹਾਂ 1000 ਰੁਪਏ ਦੀ ਹਾਂ ਉਹਦੀ ਪਾਟ ਗਈ 25 ਆ ਗਈ ਕਿੰਨਾ ਬਾਤ ਫਰਕ ਪਿਆ ਅੱਠ ਤੇ ਮੇਰੀ ਜਲਪੂਗੇ ਹਾਂ ਦੇਖਿਆ ਪੰਜਾ ਮੂਰੇ ਦੀ ਦੁਆ ਮੰਗਰਤੀ ਹਾਂ ਉਹਨੂੰ ਜਿਹੜੀ ਆਈ ਹੈ ਉਹ ਦੁਆ ਮੂਰੇ ਪਾਂਜਾ ਮਾਗ ਰੇ ਉਹ ਦੁਆ ਪਤਾ ਹੀ ਕਰਦੇ ਪਾਂਜਾ ਜਿਹੜੇ ਕਰਦੇ ਮਿਲਿਆ ਮੇਰਾ ਕਿਹਦਾ ਕੰਮ ਐ ਤੈਨੂੰ ਤਜ ਦਿੱਤੇ ਦਿੱਤੇ ਪਾਲਤਾਰੇ ਇਹ 500 ਦੇ ਦੇ ਫਿਰ ਕਿ ਹੋ ਗਿਆ 1000 ਰੁਪਏ ਹਰੇ ਸੁਖ ਨਾਲ ਤੁਸੀਂ 2 ਮਹੀਨੇ ਦੁਗ ਮਹੀਨੇ ਚ 40-50000 ਰੁਪਏ ਕਮਾ ਲਿਆ 1000 ਨਹੀਂ ਹਾਰੇ ਸੜੀ ਤਾਂ ਕਿਸਮਤ ਹੀ ਹਾਰ ਗਈ ਲੈ ਲੈ ਨਬੜੇ ਕੰਮ ਸੱਚੀ ਹਾਂ ਆਈ ਵੀ ਭਾਈ ਤੁਹਾਡੀ ਪੂਰੇ ਹੋਏ ਹਾਂ ਚਾਰ ਫਰ ਕਰੇ ਚੱਲਦੇ ਆ ਜਾ ਤਾਉਣ ਵੀ ਠੰਗੜ ਫੜਾਂਗੇ ਆਇਆ ਨਹੀਂ ਜੀ ਭਾਈ ਤੁਹਾਡਾ ਜਿੱਦਵਾਰੇ ਦੇਖ ਲੈ ਕੀ ਪਤਾ ਹੈ ਦੇਖ ਲਿਆ ਦੇਖ ਲਿਆ ਤਨ ਤਸੱਲੀ ਨਹੀਂ ਹੈਗੀ ਮੇਰੇ ਤੇ ਹਲੋਚਰਨ ਨੂੰ ਮੋਚਰਨ ਨੂੰ ਕਹਿੰਦੇ ਦੇਖ ਲੂਗੀ ਆਹੋ ਐਸਾ ਮੈਂ ਦੱਸਿਆ 52 ਆਈ ਹੈ ਆ 625 ਆਈ ਹੈ 55 ਨਹੀਂ ਆਈ ਹੈਗੀ ਉਹ ਮੈਨੂੰ ਗਾਲ ਚਕਾਲਾ ਲੱਗਦਾ ਕੁਝ ਨਹੀਂ ਆ ਕਿਸੇ ਕੰਮ ਨੇ ਮੈਨੂੰ ਵੀ ਪਾਗਲ ਕਰ ਦਿੰਦੇ ਆ ਯਾਰ ਕੋਈ ਗਾਲ ਚਕਾਲਾ ਨਹੀਂ ਹੈਗਾ ਜਾਓ ਕੋਈ ਨਹੀਂ ਆਇਆ ਹੋਣਾ ਉਹਨਾਂ ਦੀ ਕਿਸਮਤ ਕਾਲੀ ਹੈ ਦਾਰ ਚਕਾਲੀ ਕਿਸਮਤ ਆ ਤੁਹਾਡਾ ਕਰ ਲੈ ਹਣ ਤੇ ਖੜਾ ਹੋਣਾ ਵੀ ਹਟ ਜਾ ਥੋੜੀ ਜੀ ਕੀ ਬਰੇ ਜੀਵਾਤੀ ਜੇ ਮੇਰੇ ਛਲਾ ਦੇਖ ਕੇ ਗਏ ਨਾ ਤੂੰ ਮੇਰੇ ਦਾਰਸਾ ਲਾ ਹਜ਼ਾਰ ਰੁਪਏ ਹਾਰੇ ਦਸ਼ਨੇ ਕਰਦੇ ਨੇ ਬਥੇਰੇ ਲੈ ਗਏ ਪਹਿਲਾਂ ਮੇਰੇ ਦਾਰਸਾ ਲੈ ਲੈ ਤੋੜਦਾ ਹਾਏ ਹਾਏ ਮੈਂ ਯਾ ਮੋਚਨਾ ਸੱਚੂ ਏ ਮੇਰਾ ਛਲਾ ਖਲੀ ਵੀ ਮੋਚਨਾ ਲੱਗ ਰਿਹਾ ਕਿ ਨਾ ਪੈਗੀ ਹੈ ਨਾ ਤੇ ਪੈਂਦਾ ਆ ਮੋਚਨਾ ਕਰ ਕੀ ਹਾਰੇ ਆ ਪਾ ਜਾਨ ਪੀ ਰਹੇ ਆ ਬਾਈ ਹੋਰ ਜਹਜਾਂ ਨਹੀਂ ਟੈ ਇੰਨੀ ਲੱਗੀ ਇੰਨੀ ਤਾਂ ਨਹੀਂ ਪਹੇ ਪਤੂ ਗੇ ਹਾਂ ਮੇਰੀ ਗੱਲ ਛਣ ਓਏ ਹਾਂ ਚਲ ਚੱਲ ਤੇ ਕਲਾ ਜੀ ਓਏ ਇਹ ਜੋੜ ਕਰਕੇ ਕੁੱਤੇ ਵਾਲੇ ਖਰਾਬ ਨਹੀਂ ਟੋਏ ਪੈ ਰਹੇ ਨੇ ਇਹ ਖਰਾਬ ਨਹੀਂ ਹਾਂ ਹੇ ਜਿਨ ਲੈ ਲੈ ਬੰਦਾ ਬੈਜੇ ਤੇਰਾ ਲਾਲਾ ਇੱਥੇ ਉੱਚ ਲੱਗੂ ਮੇਰੇ ਚੱਲ ਬੱਚ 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 ਕਦੋਂ ਕਰਦੇ ਹਾਂ ਤੇ ਖਾਂਦੇ ਫਿਰਦੇ ਆਂ ਪੱਕੇ ਖਾਂਦੇ ਫਿਰ ਤੂੰ ਕੀ ਹੋਇਆ ਗਰੀਬੀ ਆ ਗਈ ਅੱਛਾ ਸਾਲਾ ਨਹੀਂ ਇਹਦੀ ਗਰੀਬੀ ਵੀ ਆ ਗਈ ਅੱਛਾ ਤਾਂ ਤਵਾਰ ਖਰੀਦ ਦਿਆ ਹੁਣ ਹਾਂ ਕਮਰਾ ਹੋਰ ਜਿਵੇਂ ਟੋਪ ਦੇ ਗੈਲਰੀ ਦੀ ਕੁੜੇ ਦਲਛ ਗੱਲ ਮੈਂ ਦੱਸਦਾ ਤੈਨੂੰ ਹਾਂ ਉਹ ਅਸੀਂ ਛੱਤ ਲਾਦੇ ਹੁੰਦੀ ਸੀ ਦੇਖੇ ਤਾਂ ਚਲਾ ਦਿੱਤੀ ਸੀ ਹਾਂ ਮੈਂ ਵੀ ਥੀ ਲਾਉਂਦੀ ਹਾਂ ਮਾਤੇ ਪੈਸੇ ਆ ਗਏ ਸਾਨੂੰ ਤੇ ਕੁਝ ਖਾਂ ਖੁ ਗਏ ਸਮਾਨਾ ਚਮੂਨਾ ਤੈਨੂੰ ਪਤਾ ਤਾਂ ਹੋਏਗਾ ਕਿ ਜਿਸਮਾਨੇ ਵੀ ਆ ਚਲ ਦੇਣੀ ਹੈਗੇ ਹਾਂ ਤੇ ਫੇਰ ਅ ਚਿੱਕ ਦਿਨ ਕੀ ਕਰਿਆ ਛੱਤਾ ਲਾਇਆ ਹੋਰ ਜਿਹੜੇ ਪੈਸੇ ਆ ਗਏ ਤੇ ਅਸੀਂ ਸਾਰੇ ਲਾਤੇ ਸਾਰੇ ਲਾਤੇ ਸਾਰੇ ਲਾਤੇ ਤੇ ਅਸੀਂ ਲਾਇਆ ਹਾਂ ਇੱਕ ਨਾ ਪੰਡਿਤ ਅੱਛਾ ਹਾਂ ਤੇ ਲਾਲਾ ਕਹਿੰਦਾ 25 ਆ ਗਈ ਓਏ 52 ਆਈਏ ਕੱਲ ਪਾ 52 ਓ ਨਾ ਨਾ ਕੱਲ ਲਾਈਤੀ ਅੱਜ ਅੱਜ ਹਾਂ ਫੇਰ ਅੱਜ ਆਉਣੀ ਸੀ ਉਹ ਕਹਿੰਦੇ ਵੀ 52 ਲਾਈਤੀ 25 ਬਨ ਜਾਗੀ ਓਏ ਲਾਲਾ ਸਾਨੂੰ ਗਲਤ ਦੱਸ ਗਿਆ ਫੇਰ ਓ ਨਾ ਨਾ ਉਹ ਜੀ ਆ ਕਹਿੰਦਾ ਸੀ ਕਹਿੰਦਾ ਪਲਟ ਕੀ ਓ ਲਾਲਾ ਪਲਟ ਗਿਆ ਤੁਨੂੰ ਮੈਂ ਮੋਬਾਈਲ 'ਚ ਦੇਖੀ ਇਹਨਾਂ ਦੂਤ ਨਹੀਂ ਜਗਾ ਹੋਰ ਪਤਾ ਜਗਾ ਤੇਰੀ ਸੌ ਲੱਗੇ ਮੈਂ ਤੈਨੂੰ ਮਾਰ ਕੇ ਕੀ ਲੈਣਾ ਯਾਰ ਤੂੰ ਜਾ ਓਏ ਮੈਂ ਕਿ ਲੈ ਅੱਜ ਤੇ ਪਤਾ ਲੱਗ ਜਾਂਦਾ ਹਾਂ ਹਾਂ ਉਹ ਵੀ ਤੇਲ ਦੇ ਗਿਆ ਬਣੀਆਂ ਕਿੰਨੂ ਕਿੰਪਤਾ ਮੈਨੂੰ ਵੀ ਦੇ ਗਿਆ ਮੈਨੂੰ ਵੀ ਦੇ ਗਿਆ ਤੇਰਾ ਕਿੰਨੂ ਕਿਵੇਂ ਦੇ ਗਿਆ ਮੇਰੇ ਪੈਸੇ ਲੱਗ ਗਿਆ ਬਾਨੀਆਂ ਮੈਂ ਗਿਆ ਸੀ ਲੈਣਾ ਤੇ ਜੋ 500 ਰੁਪਏ ਬੜਾ ਲੁੱਚਾ ਨਿੱਕਲੇ ਹੋ ਬਾਨੀਆਂ ਗੱਲ ਸੱਚੀ ਐ ਮੈਂ ਕਰਦੀ ਹੁਣ ਕੀ ਕਰਨਾ ਕੀ ਐ ਦੇਖ ਲੋ ਓਏ ਚੱਲ ਚੱਲ ਓਏ ਮੈਲੇ ਛੱਡ ਦੇ ਚੱਲੇ ਨੂੰ ਚਲੋ ਮੇਰੇ ਜਾਣ ਵਾਲੇ ਨੇ ਪੁੱਤੇ ਪਿਆਰ ਦੇ ਮੋੜ ਰੈਡੀ ਮੋੜ ਆਜਾ ਲਾਈ ਸ਼ਾਰਾ ਆ ਚਲੋ ਚਲੋ ਅਜਤਾ ਦੀਵੀ ਮਾਤਾ ਤੇਰੇ ਥਾਂ ਤੇ ਚਲਚਰਾ ਕੀ ਹਾਂਗਾ ਅੱਛੀ ਜਰ ਬਚੀਆ 15 ਉਹ ਜੱਟ ਦਾ ਮੱਜਰ ਦਾ ਉਹ ਬਚ ਗਿਆ ਅੱਛੀ ਜਰ ਅਮਲੀਆਂ ਦਾ ਜੇ ਅਮਲੀਆਂ ਵਿੱਚ ਜਰ ਦੇਣਾ ਪੈ ਜਾਂਦਾ ਮੈਂ ਤਾਂ ਜਮੀਰ ਜਰ ਜਾਂਦਾ ਕਿੱਥੇ ਦਿੰਦਾ ਅੱਛੀ ਜਰ ਜਾਓ ਦੀਵੀ ਮਾਤਾ ਧੰਨਵਾਦ ਤੇਰਾ ਅਜਤਾ ਮੈਂ ਅਮਲੀ ਮੈਂ ਮੱਗਰਵੀ ਨਾਲ ਤਲ ਫਿਰ ਜਾਂਦੇ ਇਹ ਤਾਂ ਦੇਖ ਕੇ ਮੈਂ ਜਾਂਦੇ ਹੁਣੇ ਤੂੰ ਤਾਂ ਚੱਲ ਆਵਦੀ ਦੁਕਾਨ ਤੇ ਹਲੋਏ ਤੂੰ ਤਾਂ ਆਉਂਦਾ ਕੋਈ ਹਾਂ ਲੈ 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 ਦੋ ਕੀਰੋ ਕੀਰੋ ਕੀ ਆਹ ਭਾਈ ਓਏ ਇੱਥੇ ਇੱਥੇ ਕਨੇਰੋ ਕਿ ਲੈ ਹਾਂ ਤੁਸੀਂ ਕਰਨ ਇਲਾਜ ਹੋ ਛੱਟਾ ਆਥ ਨੇ ਹੈ ਬਾਜ ਹੁਣ ਜਾਂਦੇ ਮੈਨੂੰ ਦੁਕਾਨ ਤੇ ਖਾਜਾ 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 ਹਾਂ ਕਰਨ ਤਾਂ ਲਾ ਆਵਾਂਗੇ ਹਾਂ ਪਹਿਲਾਂ ਇਹ ਦੱਸੇ ਤੁਹਾਨੂੰ ਵੀ ਅੱਜ ਛੱਟਾ ਕਿੰਨਾ ਆਇਆ ਸਾਡਾ ਕਿਹੜਾ ਨੰਬਰ ਆਇਆ ਤੀ ਅੱਜ 25 ਆਈ ਹੈ ਤੁਹਾਨੂੰ ਚੱਲਦਾ ਹੈਗਾ ਤਿੰਮੂਰ ਕੇ ਬੰਦੇ ਆ ਅੱਜ 25 ਆਈ ਹੈ 52 ਆਈ ਅੱਜ ਕੰਨ ਕਹਿੰਦਾ ਤੈਨੂੰ ਮੈਂ ਕਹਿੰਦਾ 52 ਆਈ ਹੈ ਨਾਲੇ

சொல்லிட்டார் ਕੀ ਕਰਾਂਗਾ ਮੈਂ ਬੰਦ ਕੇ ਮਾਰ ਤੇ ਕਲਾ ਨਾ ਹੋਏ ਬੋਲੇ ਤਸੱਦਿਕ ਕਰੇ ਨਾ ਬਾਰੇ ਕਾਰਸ਼ ਵੇ ਜਨਾ ਬੁਕਾਰਸ਼ ਵੇ ਜਨਾ ਤਨ ਭਾਉਂਈ ਰਹੀ ਮੇਰੇ ਉਹ ਚਨਾ ਜਨਾਲੇ ਪੈਸੇ ਖਾ ਗਿਆ ਕਿਹਾ ਦੀ ਮੋਤ ਨੂੰ ਮੇਰੇ ਕੋਲ ਪੈਸੀ ਤਨ ਦਿਆ ਮੈਨੂੰ ਖਾਣਾ ਹੈ ਜੀ ਵੰਦਿਆ ਨਾ ਕਹਿੰਦਾ ਹੈ ਐ ਚੜਦੇ ਜੀ ਆ ਰੋਜੀ ਤੇਨ ਬਠਾ ਕਰ ਦੇ ਤੇਰੀ ਨੀ ਲੋਟਾਂ ਦੀ ਕਦੇ ਮੋਚ ਨਾ ਕਦੇ ਰੋਜੀ ਹਾਈ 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 ਕੜਚਾ ਗੱਲ ਨਹੀਂ ਹੁਣੀ ਇਦਣੀਆਂ ਦੀ ਆਪਣਾ ਜਾ ਜਾ ਹੁਣ ਤੁਸੀਂ ਹੋਰ ਵੀ ਕਾਕਾ ਨਹੀਂ ਆਉਣੇ ਓਏ ਚਲ ਜਾਈਏ ਜਾਓ ਜੀ ਜਾਓ ਓਏ ਅਧੂ ਕੀ ਦੇਖੀ ਜਾਣਾ ਨਾ ਕਿ ਬਾਰ ਬਾਰ ਸੋਰਾ ਮੋੜ ਦੱਸ ਤੇ ਫਿਰ ਕੀ ਹੋਇਆ ਉਹ ਵੀ ਹਰੇ ਤੁਸੀਂ ਹੈ ਸੁਖਨਾਲ ਮਿੰਨੇ ਦੂਰ ਮਿੰਨੇ ਕਿੰਨੇ ਵਾਲੇ ਕਿਉਂ ਪਹਿਨਦੇ ਆਣ ਗਏ ਰਹੀਆਂ